ਤੁਹਾਡੇ ਸ਼ਟਰ ਦੇ ਮਗਰ ਭਾਜੀ, ਤੁਹਾਡੇ ਸ਼ਟਰ ਤੱਕ ਤੁਹਾਡਾ
ਮੈਂ ਤੁਹਾਨੂੰ ਪੇੜ ਲਿਆ ਕੇ ਦਿੰਦਾ ਵਾ, ਤੁਸੀਂ ਮਾਰੋ।
ਤੁਹਾਡਾ
ਯਾਰ, ਤੂੰ ਮੇਰਾ ਵੀਰ ਲਿਆ ਕੇ ਆਪਾਂ ਰੋਜ਼ ਨਹੀਂ ਹੁੰਦੇ।
ਤੁਹਾਡਾ ਭਾਜੀ ਸ਼ਟਰ ਦੇ ਅੰਦਰ ਤੁਹਾਡੀ ਜਗ੍ਹਾ ਅੰਦਰ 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 ਭਾਜੀ ਲਾਓ।
ਇੱਕੋ ਵਾਰੀ ਹੱਥ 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 ਦੇ ਦੋ ਦੁਕਾਨਦਾਰ ਭਾਜੀ, ਹੱਥ ਹੱਥ
ਅੰਦਰ ਭਾਜੀ ਸਮਾਨ ਲਾਓ ਸ਼ਟਰ ਦੇ ਅੰਦਰ ਅੰਦਰ ਦੁਕਾਨ
ਉਹ ਤੁਹਾਡੀ ਸੋਚਾ
ਚਲਾਨ ਭੇਜ ਦੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਨਜਾਇਜ਼ ਇਨਕਰੋਚਮੈਂਟ ਦੇ ਸੰਬੰਧ ਵਿੱਚ?
ਇਹ ਨਜਾਇਜ਼ ਇਨਕਰੋਚਮੈਂਟ ਮਾਨਯੋਗ ਏਡੀਸੀ ਜਨਰਲ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜੀ ਇਨਕਰੋਚਮੈਂਟ ਹੈ, ਇਹ ਅੱਜ ਦੂਰ ਕੀਤੀ ਗਈ ਆ ਤੇ ਗਾਹਕਾਂ ਨੂੰ, ਜਿੰਨੇ ਵੀ ਆਪਣੇ ਰੇਹੜੀ ਆ, ਰੇਹੜੀ ਵਾਲੇ ਦੁਕਾਨਦਾਰ ਆ, ਇਹਨਾਂ ਨੂੰ ਕਿਹਾ ਗਿਆ ਵਾ ਕਿ ਇਨਕਰੋਚਮੈਂਟ ਜਿਹੜੀ ਆ ਆਪਣੇ ਆਪ ਦੂਰ ਕਰ ਲਓ, ਨਹੀਂ ਤੇ ਆਪ ਜੀ ਨੂੰ ਅੱਗੇ ਤੋਂ ਗਾਂਹ ਜਿਹੜਾ ਵਾ ਸਮਾਨ ਚੁੱਕਿਆ ਜਾਊਗਾ ਤੇ ਜ਼ਬਤ ਕੀਤਾ ਜਾਊਗਾ ਤੇ ਜੁਰਮਾਨੇ ਕੀਤੇ ਜਾਣਗੇ।